ਮਹਾਰਾਜ ਦੀ ਕਿਰਪਾ ਨਾਲ ਅੱਜ ਸਵੇਰੇ ਚਲਾਤੀ ਆ, ਕੰਮ ਵਧੀਆ ਮਿਲੀ ਜਾਂਦਾ ਹੁਣ, ਚੜ੍ਹਦੀ ਕਲਾ ਚ। ਕੋਈ ਇਦਾਂ ਦਾ ਮਾਹੌਲ ਚਾਲ। ਸੋਨੀ ਫੋਰਮੈਨ ਅੱਗੇ ਅੱਗੇ ਬੰਨਾ ਵੇਖਦੇ ਹੋਏ। ਇਹ ਨਦੀ ਲੰਘਦੀ ਪਤਾ ਨਹੀਂ ਕਿਹੜੀ। ਆਹ ਸੋਨੀ ਫੋਰਮੈਨ। ਉੱਤੇ ਗਾਈ ਜਾਂਦਾ ਤੋੜ ਤੋੜ ਕੇ।
जहाँ निकलेंगे ना, वहाँ रास्ता कर देंगे।
वहाँ रास्ता बनाते हुए जाएंगे। ਇਹਨਾਂ ਤੋਂ ਬੜੇ ਤੰਗ ਆ ਲੋਕ, ਇੱਕ ਤੇ ਉਹ ਵੜ ਗਏ ਵਿੱਚ ਸੂਰ ਤੇ ਰੋਜ਼ ਬਹੁਤ ਮਤਲਬ ਘੱਟੋ ਘੱਟ 25-30% ਨੁਕਸਾਨ ਕਰ ਜਾਂਦੇ ਇੱਥੇ। ਅੱਧੇ ਜ਼ਿਆਦਾ ਫਸਲ ਤਾਂ ਥੱਲੇ ਪਈ ਹੁੰਦੀ ਇਹਨਾਂ ਦੇ ਕਰਕੇ। ਵੱਢੀ ਚੱਲੀ ਬਸ, ਆਹ ਰਹਿ ਗਈ ਥੋੜ੍ਹੀ ਜਿਹੀ। ਆ ਬੈਰਿੰਗ ਆਏ ਸੀ ਟੁੱਟ ਤੇ ਨਵੇਂ ਲਿਆਣ ਕੇ ਪਾਏ ਆ, ਇਹਦੇ ਕਰਕੇ ਮਾੜਾ ਜਿਹਾ ਕੰਮ ਰੁਕ ਗਿਆ। ਬਾਕੀ ਮਹਾਰਾਜ ਦੀ ਚੜ੍ਹਦੀ ਕਲਾ ਵਾ, ਆਪਾਂ ਹੀ ਵੱਢਣ ਨਹੀਂ ਇੱਧਰ ਸਾਰਾ। ਦੋ ਵਿਚਾਰ।
ਵਿਚਾਰ ਇਹੋ ਹੀ ਆ ਯਾਰ, ਦੁੱਖ ਜਿਹਾ ਆਉਂਦਾ ਇਸ ਤਰ੍ਹਾਂ ਜੋ ਖਿਲਾਰ ਪਏ ਦਿਨੇ ਚੱਲਦੇ ਆ।
ਚਲੋ।
ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਪ੍ਰਮਾਤਮਾ ਦੀ ਕਿਰਪਾ ਬਾਕੀ।
ਘਾਟੇ ਵਾਧੇ ਚੱਲਦੇ ਰਹਿੰਦੇ ਆ।
ਫੋਰਮੈਨ ਸਾਹਿਬ ਕੱਸ ਰਹੇ ਆ ਤੇ ਪਾਣੀ ਦਾ ਗਲਾਸ ਪਿਆ ਇਹਨਾਂ ਨੂੰ। ਉਹ ਖਾ ਲੈਂਦੇ ਜ਼ਿਆਦਾ ਭੁੱਕੀ ਭੱਕੀ ਤੇ ਹੁਣ ਪਾਣੀ ਜ਼ਿਆਦਾ ਪੀਂਦੇ ਆ।
ਮੈਂ ਮਾਮਾ ਤੁਹਾਡੀਆਂ ਸਿਫਤਾਂ ਕਰਦਾ ਨਹੀਂ ਥੱਕਦਾ ਲੋਕਾਂ ਕੋਲ।
ਕਰਦੇ ਬਦਨਾਮ।
ਸਵੇਰੇ ਨਹੀਂ ਆਇਆ ਸੀ, ਕਹਿੰਦਾ ਭਾਜੀ ਮੇਰੀ ਤੇ ਮਸ਼ੀਨ ਨਹੀਂ ਚੱਲਣ ਦੀ, ਜੇ ਮਾਲ ਮਿਲ ਜੇ ਨਾ। ਮੈਂ ਕਿਉਂ? ਕਹਿੰਦਾ ਬੰਦੇ ਦਾ ਮਾਲ ਮੁੱਕਿਆ, ਉਹ ਕਹਿੰਦਾ ਭੈਣ ਚੋ ਜਿੰਨੇ ਚਿਰ ਲਿਆਣ ਕੇ ਨਹੀਂ ਦੋਗੇ ਮਸ਼ੀਨ ਨਹੀਂ ਚਲਾਉਣੀ।
ਉਹ ਅੱਜ ਫੋਰਮੈਨ ਪੁੱਛਣ ਡਿਆ ਸਾਨੂੰ।
ਹਾਂ।
ਮੈਂ ਕਿਹਾ ਭਾਜੀ ਅਸੀਂ ਤਾਂ ਖਾਂਦੇ ਹੀ ਕੁਛ ਨਹੀਂ ਆ।
ਮੈਂ ਕਿਹਾ ਸਾਡੇ ਬੰਦੇ,
ਬੰਦੇ ਸਾਨੂੰ ਮਿਲੇ ਅੰਮ੍ਰਿਤਧਾਰੀ।
ਮੈਂ ਪੈਗ ਲਾਉਂਦੇ ਸੀ ਜਿੱਦਣ ਮਸ਼ੀਨ ਖਲੋਤੀ ਸੀ, ਮਾੜਾ ਮੋਟਾ ਚੱਲਦੀ ਸੀ। ਮੈਂ ਹੋਲੀ ਤੋਂ ਬਾਅਦ ਪੈਗ ਵੀ ਬੰਦ ਆ ਹੁਣ।
ਇਹਦੇ ਚ ਕਰੀ ਜਾਂਦਾ ਜੁਗਾੜ।
ਤੇ ਜੁਗਾੜ ਹੋਰ ਕਾਹਦੇ ਜਾਣਾ ਵਾ?
ਪੈਗ ਤੇ ਅਸੀਂ ਉਂਝ ਹੀ ਵੈਸ਼ਨੂੰ ਬੰਦੇ, ਅਸੀਂ ਮੰਦਰ ਦੇ ਆ ਨਾ ਬਾਬਾ ਜੀ ਦੇ।
ਭੈਰੋਂ ਨਾਥ ਦੇ ਹਨਾ।
ਸ਼ਨੀ।
ਤੇ ਉੱਥੇ ਨਹੀਂ ਫਿਰ ਤੁਹਾਨੂੰ ਪਤਾ ਚੱਲਦਾ, ਉਦਾਂ ਚੱਲਦਾ ਤੇ ਹੈਗਾ ਪੈਗ, ਘਰੋਂ ਆਪ ਆਂਹਦਾ ਪੀਓ, ਪਰ ਅਸੀਂ ਨਹੀਂ ਪੀਂਦੇ।
ਡਬਰੇ ਦੀ ਹੀ ਹੋ ਗਈ ਮਸ਼ੀਨ।
ਜਥੇਦਾਰ ਸਰਦਾਰ ਸਾਡਾ ਆਇਆ ਕੱਲ ਪਰਸੋਂ ਦਾ, ਤੇ ਇਹਨੇ ਆਖਤਾ ਵੀ ਨਹੀਂ ਵੀ ਹੁਣ ਬੰਦ ਪੈਗ। ਜਥੇਦਾਰ ਆ ਨਾ ਬੰਦਾ ਇਹ, ਇਹ ਦੋ ਟਾਈਮ ਰੋਟੀ ਖਾਂਦਾ।
ਸਾਰੇ ਦੋ ਟਾਈਮ ਰੋਟੀ ਖਾਂਦੇ, ਚਾਰ ਟਾਈਮ ਕਿਹੜਾ ਖਾਂਦਾ?
ਦਿਹਾੜੀ 'ਚ ਦੋ ਵਾਰੀ ਖਾਂਦਾ।
ਇਹ ਸਰਦਾਰ ਸਾਹਿਬ ਦੇ ਨਹਾਤੇ ਨੂੰ ਘੱਟੋ ਘੱਟ ਹਫ਼ਤਾ ਹੋ ਗਿਆ ਨਾ।
ਇਹਨੂੰ ਤੇ ਸਰਦਾਰੀ ਆਂਹਦੇ ਆ।
ਜਿਹੜਾ ਰੋਜ਼ ਨਾ ਬੰਦਾ ਅਗਲਾ ਨਾ ਬਾਊ ਸ਼ਾਊ ਬਣੇ।
ਹਾਂ।
ਨਾਲੇ ਕਹਿ ਦਿੰਦੇ ਇਹਨੂੰ ਵਿਹਲੇ ਨੂੰ ਕੰਮ ਕੀ ਹੋਰ।
ਆਹ ਬੈਲਟ ਟੁੱਟਣ ਵਾਲੀ ਆ ਤੇ ਇਹ ਕਹਿੰਦੇ ਨਹੀਂ, ਇਹ ਚੱਲੂਗੀ, ਦੋ ਸੀਜ਼ਨ ਲਾਊ ਹਲੇ। ਲਾਊਗੀ ਦੋ ਸੀਜ਼ਨ?
ਉਹ ਰਹਿੰਦੀ ਦੁਨੀਆ ਤੱਕ ਰਹਿਣੀ ਉਹਦੇ।
ਇਹ ਜਿਹੜੀ ਬੈਲਟ ਆ ਨਾ, ਇਹ ਸਦਾ ਹੀ ਬੈਲਟ ਰਹੂਗੀ।
ਆਹ ਵੇਖੋ।
ਇਹ ਟੁੱਟ ਜੂ ਤੇ ਨਾਲ ਉਤਰਾ ਡੰਗ ਛੱਡਾਂਗੇ, ਬੱਕਰੀ ਨਾਲ ਹੀ ਆ।
ਜਦੋਂ ਦੀ ਮਸ਼ੀਨ ਲਿਆਂਦੀ ਉਦੋਂ ਦੀ ਬੈਲਟ ਆ ਇਹ।
ਝੂਠ ਨਾ ਬੋਲੋ ਜੀ।
ਕਿਉਂ ਝੂਠ ਕਿਉਂ? ਜਦੋਂ ਦੀ ਮਸ਼ੀਨ ਲਿਆਂਦੀ ਉਦੋਂ ਦੀ ਆ।
ਚਲੋ ਅਸੀਂ ਤੇ ਚਲੋ ਅਸੀਂ ਤਾਂ ਆਖਿਆ ਵੀ।
ਨਹੀਂ ਨਹੀਂ, ਉਦੋਂ ਦੀ ਨਾਲ ਦੀ ਬੈਲਟ ਹੈ ਭਰਾਵਾ, ਹਾਲਤ ਨਹੀਂ ਦੱਸਣ ਦੀ ਬੈਲਟ ਦੀ।
ਏਦਾਂ ਹੀ ਚੱਲਣ ਦੀ ਉਦੋਂ ਦੀ।
ਉਹਦਾ ਕੀ ਨਾਂ ਯਾਰ ਆਪਣੇ ਦਾ?
ਕਿਹਦਾ? ਉਹ ਨਹੀਂ, ਉਹ ਨਹੀਂ, ਵੀਡੀਓ 'ਚ ਨਹੀਂ।
ਕੀ ਨਾਂ ਉਹਦਾ?
ਰਤਨ, ਨਿੰਦਰ ਰਤਨ। ਨਾਈਸ ਆ ਬੰਦਾ ਭਰਾਵਾ ਉਹ।
ਨਿੰਦਰ ਰਤਨ ਤੋਂ ਸਿੱਖਿਆ ਕਰੋ ਨਾ ਕੁਝ ਭਾਈ ਤੁਸੀਂ।
ਉਹ ਨਹੀਂ ਸਿੱਖਿਆ ਭਾਜੀ, ਉਦੋਂ ਮੋਟੀਵੇਟ ਕਰਕੇ ਗਏ, ਉਦੋਂ ਆਪਾਂ ਨੂੰ ਮਿਲੇ ਸੀ ਇੱਥੇ।
ਪੂਰੀ ਨੌਲੇਜ ਆ। ਤੁਹਾਨੂੰ ਅਜੇ ਤੁਸੀਂ ਪਹਿਲਾ ਸੀਜ਼ਨ ਚਲਾਉਂਦੇ, ਤੁਹਾਨੂੰ ਅਜੇ ਨੌਲੇਜ ਨਹੀਂ, ਉਹ ਤੋਂ ਸਿੱਖਿਆ ਕਰੋ।
ਨਹੀਂ ਨਹੀਂ, ਆਪਾਂ ਸਿੱਖਦੇ ਆਂ, ਸਿੱਖਦੇ ਆਂ। ਆਪਾਂ ਜਿਹੜੇ ਵੀਰ ਭਰਾ ਮਿਲਦੇ ਆ, ਸਿੱਖਦੇ ਆਂ ਸਾਰਿਆਂ ਤੋਂ।
ਤੇ ਬਾਬਾ
ਹੌਲੀ ਹੌਲੀ, ਥੋੜ੍ਹਾ ਥੋੜ੍ਹਾ।
ਇੰਨੇ ਤਗੜੇ ਤਗੜੇ ਪਿੰਡ ਆ, ਕੁੜੀ ਆ ਕਲਾਵਾ ਨਹੀਂ ਪਵਾ ਪਾਉਂਦੇ। ਇੱਧਰ ਨੂੰ ਰੱਖ, ਇੱਧਰ ਨੂੰ ਰੱਖ, ਇੱਧਰ ਨੂੰ ਰੱਖ। ਇਹ ਵੀ ਆਹ ਚੀਜ਼ਾਂ ਮਾਰਦੀਆਂ ਨਾ, ਆਹ ਵਾਲੀ ਚੀਜ਼ ਤੰਗ ਕਰਦੀ ਕੁੜੀ ਆ ਵੀ ਕਿੱਥੋਂ ਮਸ਼ੀਨ ਕੱਢੀ ਆ। ਇੰਨੇ ਤਗੜੇ ਤਗੜੇ ਕਾਸ਼ਤਕਾਰ ਆ ਤੇ ਕੁੜੀ ਆ ਇੱਕ ਕਲਾਵਾ ਨਹੀਂ ਪਾ ਪਾਉਂਦਾ ਉਹ ਸਿੱਧਾ 2-4 ਹਜ਼ਾਰ ਦਾ। ਐਵੇਂ ਮਸ਼ੀਨਾਂ ਤੋਂ ਲਵਾਉਂਦੇ ਆ ਬਿਨਾਂ ਮਤਲਬ ਤੋਂ। ਇਲਾਕਾ ਵਾਧੂ ਖਲੋਤਾ ਵਾ, ਬਸ ਗੇਮ ਸਾਰੀ ਦੋ ਤਿੰਨਾਂ ਦਿਨਾਂ ਦੀ ਆ। ਚਲੋ, ਸਾਰਿਆਂ ਦਾ ਆਪੋ ਕਰਮਾਂ ਦਾ ਹੀ ਆ, ਆਪਣੇ ਆਪਣੇ ਦਾ। ਸਾਰਿਆਂ ਨੇ ਆਪਣੇ ਕਰਮਾਂ ਦਾ ਖਾਣਾ। ਅੰਗਰੇਜ਼ ਫੋਰਮੈਨ ਮਸ਼ੀਨ ਚਲਾਉਂਦੇ ਹੋਏ।
आपका क्या नाम है?
अरुण पटेल।
ਅਰੁਣ ਪਟੇਲ। ਇਹਨਾਂ ਦਾ ਵੱਢਣ ਚੱਲੇ ਆ ਆਪਾਂ ਇੱਥੇ। ਤੇ ਮੌਸਮ ਬੜਾ ਪਿਆਰਾ ਹੋਇਆ ਫਿਰਦਾ। ਰਾਤ ਨੂੰ ਕੁੜੀ ਆ ਵਿਆਹ ਨਹੀਂ ਸੌਣ ਦਿੰਦੇ।
ਜੀ।
ਆਹ ਭੱਜਾ ਫਿਰਦਾ ਪੈਲੀ ਦੇ ਵਿੱਚ। ਹਾਂ, ਕੁੜੀ ਆ, ਰਾਤ ਨੂੰ ਨੀਂਦ ਤੰਗ ਕਰਦੇ ਆ, ਗਿੱਦੜ ਆ। इसको क्या बोलते हैं आपके इधर?
इसको?
हाँ।
सियाल बोलते हैं।
सियाल। ये है MP का कुआं। ਇੱਧਰ ਖੂਹ ਹਾਲੇ ਵੀ ਹੈਗੇ ਆ। ਤੇ ਮਹਾਰਾਜ ਦੀ ਕਿਰਪਾ ਨਾਲ ਮਸ਼ੀਨ ਚੱਲੀ ਜਾਂਦੀ ਅੱਜ ਵੀ, ਚੜ੍ਹਦੀ ਕਲਾ ਹੈ। ਸ਼ਾਮਾਂ ਦੇ ਵੱਜ ਚੱਲੇ 7, 8 ਵੱਜ ਚੱਲੇ, 7:30 ਹੋ ਗਏ ਨੇ। ਤੇ ਹਾਲੇ ਇਹਨਾਂ ਦਾ ਵੱਢਣਾ ਬਈ ਇਹਦਾ ਤੇ ਹੋਰ ਵੱਢਣਾ ਹੋਰ ਹਾਲੇ। ਮਹਾਰਾਜ ਦੀ ਕਿਰਪਾ ਵਾ, 20-25 ਵੀਘੇ ਵੱਢ ਲਈਦਾ ਵਾ, ਬਹੁਤ ਆ, ਜ਼ਿਆਦਾ ਦੀ ਨਹੀਂ ਭੁੱਖ ਆਪਾਂ ਨੂੰ। ਦਿਖਣ ਨਹੀਂ ਡਿਆ, ਤੂੰ ਨਹੀਂ ਦਿਖਣ ਡਿਆ। ਨਹੀਂ, ਦੇਖ ਗਿਆ, ਦੇਖ ਗਿਆ ਹੁਣ, ਦੇਖ ਗਿਆ ਵਾ। ਸ਼ੁਗਲ ਮੇਲਾ ਵਾ, ਏਦਾਂ ਹੀ ਚੱਲਦਾ ਰਹਿੰਦਾ ਵਾ। ਕੰਡ ਬੜੀ ਇੱਧਰ ਦੀ ਕਣਕ ਚ ਨਾ। ਦਿਖਣ ਹੀ ਨਹੀਂ ਡਈ, ਮਸ਼ੀਨ ਹੀ ਨਹੀਂ ਦਿਖਣ ਡਈ ਕਿੱਥੇ ਆ।
ਮਸ਼ੀਨ ਦਾ ਤਾਂ ਪਤਾ ਨਹੀਂ ਲੱਗਣਾ, ਛੇ ਜਾਂਦੀਆਂ।
ਛੇ ਜਗਦੀਆਂ ਹੁਣ।
ਪੈਣੀ ਆ।
ਇੱਥੋਂ ਪਤਾ ਲੱਗਣ ਡਿਆ ਕਿ ਪਿੱਛੋਂ ਜਾਂਦੀ ਆ, ਉੱਥੋਂ ਪਤਾ ਲੱਗੂਗਾ ਆਉਂਦੀ ਆ। ਇਦਾਂ ਦਾ ਕੋਈ ਮਾਹੌਲ ਚਾਲ।
ਫੁੱਲ ਬਰਸਨ ਦਾ।
ਉਹ ਜਿੱਥੇ ਲਾਈਟਾਂ ਦਿਖਦੀਆਂ ਉੱਥੇ ਪਿੰਡ ਆ। ਫਿਰ ਇੱਧਰ ਪਿੱਛੇ ਉਹ ਉੱਧਰ ਪਿੰਡ ਆ ਤੇ ਉਹ ਫਿਰ ਪਿੱਛੇ ਪਿੰਡ ਆ। ਤੇ ਆਪਾਂ ਹੈਗੇ ਆ ਵਿੱਚ ਤਿੰਨਾਂ ਪਿੰਡਾਂ ਦੀ ਹੱਦ ਤੇ।
ਤਾਊ ਹੋਣੀ ਬੈਠੇ ਆ।
ਆਹ ਤਾਊ ਹੋਣੀ ਬੈਠੇ ਆ ਦੋਵੇਂ ਪਿਓ ਪੁੱਤ। ਇਹ ਕਣਕ ਵਢਾਉਂਦੇ ਆ। ਤੇ ਆਪਣੀ ਕੁ ਉਮਰ ਦੇ ਜਵਾਕ, ਮਤਲਬ ਆਪਣੀ ਕੁ ਕਹਿਣ ਦਾ ਭਾਵ 20 ਤੋਂ ਲੈ ਕੇ ਤੇ 30 ਵਾਲੇ ਜਵਾਕ ਤੇ ਨਹੀਂ ਰਹੇ, ਚਲੋ ਸਿਆਣੇ ਹੋ ਗਏ ਆ। ਮਤਲਬ ਇਹ ਨਹੀਂ ਦਿਖੂਗਾ, ਇਹ ਮਾੜੇ ਮੋਟੇ ਦਿਖਣਗੇ। ਇਹ ਜਾਂ ਤੇ ਪੜ੍ਹਦੇ ਆ ਤੇ ਜਾਂ ਫਿਰ ਡਰਦੇ ਆ ਕਿ ਕੰਡ ਨਾ ਪੈ ਜਾ।
ਸਹੀ।
ਟਰਾਲੀ ਖਾਲੀ ਕਰਾਉਣ ਲੱਗਿਆ ਵੀ ਕਹਿੰਦੇ ਆ,
ਜਿੱਧਰ ਨੂੰ ਹਵਾ ਆਵੇ, ਹੋਰ ਉਧਰ ਰੱਖੋ।
ਟਰਾਲੀ ਖਾਲੀ ਕਰਾਉਣ ਲੱਗਾ ਇੱਕ ਮੈਨੂੰ ਅੱਜ ਕਹਿੰਦਾ, "ਭਾਜੀ, ਮਸ਼ੀਨ ਉੱਧਰ ਲਾਇਆ ਕਰੋ ਜਿੱਧਰੋਂ ਹਵਾ ਨਾ ਪਵੇ।" ਕਹਿੰਦਾ, "ਤੁਸੀਂ ਔਗਰ," ਕਹਿੰਦਾ, ਜਦੋਂ ਛੱਡ ਦਿਓ, ਘੱਟਾ ਸਾਰਾ ਸਾਡੇ ਉੱਤੇ ਪੈਂਦਾ।
ਅਸੀਂ ਉਹਨਾਂ ਨੂੰ ਰਾਏ ਦਿੱਤੀ ਆ ਵੀ ਤੁਸੀਂ ਕੈਬਨ ਲਵਾਓ, LCD ਵਿੱਚ ਲਵਾਓ ਉਹਦੇ।
ਫਿਰ ਉਹਨਾਂ ਨੂੰ ਅਸੀਂ ਦੱਸਿਆ ਹੈਗਾ, ਏਸੀ ਕੈਬਨ ਲਿਆਓ, ਬੁੜ੍ਹਿਆਂ ਦਾ ਜਿਹੜਾ 20 20 ਇੱਕ ਵਾਰੀ ਹੋਰ ਵਿੱਚ ਪਾਓ, ਜਿਹੜੀ ਤੁਹਾਡੇ ਤੇ ਕੰਡ ਪੈਂਦੀ ਨਾ, ਦੂਰ ਹੋ ਜਾਊਗੀ ਸਾਰੀ। ਤੇ ਕਹਿੰਦਾ, "ਨਹੀਂ, ਲੈਣਾ ਪੜੇਗਾ।" ਮੈਂ ਲਓ, ਮੈਂ ਜੇ ਖੇਤੀ ਕਰਨੀ, ਮੈਂ ਆਹ ਤੇ ਟਰੈਕਟਰ ਤੁਸੀਂ ਘੱਟਾ ਖਾਣ ਡਏ ਹੋ, ਏਸੀ ਕੈਬਨ ਲਓ। ਆਪਣੀ ਮਸ਼ੀਨ ਮਹਾਰਾਜ ਦੀ ਕਿਰਪਾ ਤਿੰਨਾਂ ਚੌਂ ਦਿਨਾਂ ਦੀ ਵਧੀਆ ਚੱਲੀ ਜਾਂਦੀ ਆ। ਐਦਾਂ ਹੀ ਚੱਲਦੀ ਰਵੇ, ਆਪਾਂ ਤੇ ਜ਼ਿਆਦਾ ਮੰਗਦੇ ਵੀ ਨਹੀਂ ਮਹਾਰਾਜ ਕੋਲੋਂ। ਜਿੰਨਾ ਦੇਣ ਬਸ, ਜਿੰਨਾ ਦਈ ਜਾਂਦਾ ਵਾ, 20 20, 15 20, 20 20, ਸਾਨੂੰ ਇਹੋ ਹੀ ਬਹੁਤ ਆ। ਅਸੀਂ ਇਹ ਸੋਚਾਂਗੇ ਸਾਡਾ ਆਉਣ ਦਾ ਇੱਥੇ ਖਰਚਾ ਪੂਰਾ ਹੋ ਗਿਆ ਵਾ ਬਸ, ਤੇ ਇੱਜ਼ਤ ਰਹਿ ਗਈ ਸਾਡੀ, ਕਿਉਂਕਿ ਬੰਦੇ ਅਸੀਂ ਸਾਰੇ ਹੀ ਨਵੇਂ ਸੀ। ਮੇਰਾ ਵੀ ਪਹਿਲਾ ਸੀਜ਼ਨ ਹੈ, ਬਾਈ ਹੁਣਾਂ ਦਾ ਸਾਡੇ ਨਾਲ ਪਹਿਲਾ ਸੀਜ਼ਨ ਹੈ। ਉਦਾਂ ਤੇ ਬਾਈ ਹੁਣੀ ਪੁਰਾਣੇ ਆ, ਲੇਕਿਨ ਸੀਜ਼ਨ ਸਾਡਾ ਐਤਕੀ ਪਹਿਲਾ ਸੀ।
ਉਹਨੇ ਗਾਂਹ ਨੂੰ ਅਸੀਂ
ਆਹ ਟਰਾਲੀਆਂ, ਇਹ ਜਿਹੜੇ ਵੱਡੇ ਵੱਡੇ ਟਰਾਲੇ ਇੱਥੋਂ ਦੇ, ਇਹ 20-20 ਫੁੱਟ ਵਾਲੇ ਟਰਾਲੇ। ਸੋਨੀ ਫੋਰਮੈਨ ਮਸ਼ੀਨ ਚਲਾਉਂਦੇ ਹੋਏ। ਇਹ ਹੈਗਾ ਸੋਨੀ ਫੋਰਮੈਨ।
ਇਹ ਜੀ ਪੈਟਰੋਲ ਪੰਪ ਵਾਲਿਆਂ ਦਾ ਏਰੀਆ ਵਾ ਤੇ ਇੱਕ ਮੁੰਡਾ ਇਹਨਾਂ ਦਾ ਦੇਸ਼ ਦੀ ਸੇਵਾ ਕਰਦੇ ਆ ਪੈਟਰੋਲ ਪੰਪ ਵਾਲਿਆਂ ਦਾ, ਬਹੁਤ ਵਧੀਆ ਇਨਸਾਨ ਨੇ।
ਮਸ਼ੀਨ ਚੱਲਣ ਡਈ ਆ ਮਹਾਰਾਜ ਦੀ ਕਿਰਪਾ ਨਾਲ।
ਇੱਕ ਮੁੰਡਾ ਦੇਸ਼ ਦੀ ਸੇਵਾ ਕਰ ਰਿਹਾ।
ਪੂਰਾ ਟੱਕ ਚੱਲਣ ਲੱਗਾ, ਇੱਕ ਪਾਸੋਂ ਲੱਗੀ ਅੱਜ। ਸ਼ਾਮਾਂ ਦੀ ਇੱਕ ਪਾਸੋਂ ਲੱਗੀ ਆ। ਸਵੇਰੇ ਵੱਢਿਆ ਥੋੜ੍ਹਾ ਥੋੜ੍ਹਾ, ਪਰ ਹੁਣ ਸ਼ਾਮਾਂ ਨੂੰ ਆਨੰਦ ਆ ਗਿਆ ਕਰੀ। ਰਾਤ ਹਾਲੇ ਚੱਲਣੀ, 2 ਘੰਟੇ ਚੱਲ ਜਾਣੀ ਆ।
ਸੇਵਾ ਕਰ ਰਿਹਾ ਸੀ।
ਤੇ ਸੇਵਾ ਪਾਣੀ ਫੁੱਲ ਆ, ਚਾਹ ਟਾਈਮੋ ਟਾਈਮ ਸਾਰਾ ਕੁਝ। ਉਹ ਅੰਗਰੇਜ਼ ਫੋਰਮੈਨ। ਪੰਪ ਵਾਲਿਆਂ ਦੀ ਜ਼ਮੀਨ ਆ ਇਹ। ਪੰਪ ਵਾਲੇ ਵੱਜਦੇ, ਪੰਪ ਵਾਲੇ।